ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਜਿਹੜੀ ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਦੋਸਤੋ ਇਸ ਨੂੰ ਪੱਟੀ ਲੱਗਦੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਅੱਜ ਇੱਕ ਘਰੇਲੂ ਪਰਿਵਾਰ ਦੇ ਵਿੱਚੋਂ ਵੀਡੀਓ ਬਣਾਉਣ ਲੱਗੇ ਆ ਤੇ ਤੁਹਾਨੂੰ ਤੀਜਾ ਸੂਆ ਜਿਹੜੀ ਮੰਨ ਲਓ ਆਪਾਂ ਅੱਜ HF ਗਾਂ ਵਿਖਾਉਣੀ ਆ ਵੱਡੇ ਪੱਲੇ ਲੇਵੇ ਦੀ, ਤੇ ਇਹਦੀ ਆਪਾਂ ਮਿਲਕਿੰਗ ਵੀ ਨਾਲ ਦੀ ਨਾਲ ਹੀ ਇੱਕ ਸ਼ਾਰਟ ਦੇ ਵਿੱਚ ਲਾ ਦੇਣੀ ਆ। ਮਿਲਕਿੰਗ ਵੀ ਤੁਹਾਨੂੰ ਪੂਰੀ ਜੋ ਵੀਰ ਕਹਿਣਗੇ ਨਾਲ ਦੀ ਨਾਲ ਹੀ ਤੁਹਾਨੂੰ ਦਿਖਾਈ ਚੱਲਾਂਗੇ, ਕਿਉਂਕਿ ਘਰੇਲੂ ਪਰਿਵਾਰ ਦੇ ਵਿੱਚੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਤੇ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਚੰਗੀ ਵਹਿੜ ਲੈ ਕੇ ਦਿਓ ਜਿਹਦੇ ਥੱਲੇ ਤੋਂ 30-32 ਲੀਟਰ ਦੁੱਧ ਦੀ ਮਾਲਕਣ ਹੋਵੇ। ਤੇ ਤੁਸੀਂ ਦੇਖ ਸਕਦੇ ਆ ਬਾਈਆਂ ਦਾ ਫਾਰਮ ਆ, ਸੋ ਕਾਫੀ ਵਧੀਆ ਪਸ਼ੂ ਧਨ ਰੱਖਿਆ ਹੋਇਆ ਤੇ ਇਹ ਵੀ ਬਹੁਤ ਚੰਗੇ ਦੁੱਧ ਤੇ ਚੱਲਦੀ ਆ ਰਹੀ ਆ। ਆਓ ਹੁਣ ਆਪਾਂ ਵੀਰ ਦਾ ਪੂਰਾ ਐਡਰੈਸ ਕਨਫਰਮ ਕਰਾ ਦਈਏ ਤੇ ਆਪਾਂ ਇਹ ਵਹਿੜ ਦੇ ਬਾਰੇ ਗੱਲਾਂ ਬਾਤਾਂ ਕਰਦੇ ਆ ਸਾਰੀਆਂ ਤੇ ਨਾਲੇ ਤੁਹਾਨੂੰ ਡਿਟੇਲ ਲੈ ਕੇ ਦੇ ਦਾਂਗੇ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ, ਨਾਮ ਦੱਸ ਦਈਏ ਦਰਸ਼ਕਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਜਰਮਲਜੀਤ ਸਿੰਘ ਨਾਂ।
ਠੀਕ ਆ, ਜਰਮਲਜੀਤ ਸਿੰਘ ਨਾਮ ਆ। ਵੀਰ ਜੀ ਆਪਣਾ ਜਿਹੜਾ ਪਿੰਡ ਸੁਰ ਸਿੰਘ ਆ ਨਾ, ਇਹ ਆਪਣਾ ਬਾਈਕਾਂ ਤੇ ਬੈਠੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਾਈਕਾਂ 'ਤੇ।
ਕੋਈ ਲਾਗੇ ਦਾ ਕੋਈ ਐਡਰੈਸ ਹੋਰ ਦੱਸ ਦਿਓ ਵੀ ਕਿਸੇ ਨੇ ਆਉਣਾ ਸੌਖਾ ਹੋ ਜੇ।
ਵੀਰ ਜੀ, ਰਾਜਕੋਟਲੀ ਸਾਈਡ ਪੈ ਜਾਂਦਾ, ਘਣੀਪੁਰੀਆਂ ਦੀ ਬੈਕ ਆ।
ਅੱਛਾ ਜੀ, ਘਣੀਪੁਰੀਆਂ ਦੀ ਬਹਿਕ।
ਹਾਂਜੀ।
ਸੋ ਦੋਸਤੋ ਘਣੀਪੁਰੀਆਂ ਦੀ ਬਹਿਕ ਪੁੱਛ ਕੇ ਤੁਸੀਂ ਆ ਕੇ ਤੇ ਵੀਰ ਦੇ ਫਾਰਮ ਤੇ ਵਿਜ਼ਿਟ ਕਰਕੇ ਇਹ ਵੈੜ ਖਰੀਦ ਸਕਦੇ ਆ। ਤੇ ਜੇ ਗੱਲ ਕੀਤੀ ਜਾਵੇ ਵੀਰ ਜਰਮਲ ਵੀ ਇਹਦੇ ਦੁੱਧ ਦੀ, ਇਸ ਟਾਈਮ ਜਿਹੜਾ ਪ੍ਰੈਜ਼ੈਂਟ ਦੁੱਧ ਇਹਦੇ ਥੱਲੇ ਕਿੰਨਾ ਆ?
ਵੀਰ ਜੀ, 24-25 ਕਿੱਲੋ ਦੁੱਧ ਹੈਗਾ ਇਸ ਟਾਈਮ ਕੰਡੇ ਦਾ।
ਅੱਛਾ ਜੀ, ਠੰਡਾ ਕੰਡੇ ਵਾਲਾ ਜਿਹੜਾ।
ਹਾਂਜੀ ਹਾਂਜੀ, ਇੱਥੇ ਕੰਡੇ 'ਤੇ ਲਾਈਵ ਤੁਹਾਨੂੰ ਮਿਲਕਿੰਗ ਕਰਾ ਕੇ ਦਿਖਾਵਾਂਗੇ।
ਠੀਕ ਹੈ ਜੀ। ਤੇ ਵੀਰ ਇਸ ਟਾਈਮ ਇਹਦੇ ਮਗਰ ਬੱਚਾ ਕੀ ਆ?
ਵੱਛੀ ਆ ਜੀ।
ਠੀਕ ਹੈ, ਇਹਨੂੰ ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ ਆ ਜੀ?
6-7 ਦਿਨ ਹੋ ਗਏ ਆ ਜੀ।
6-7 ਦਿਨ ਹੋ ਗਏ ਆ।
ਹਾਂਜੀ।
ਤੇ ਇਹ ਤੋਂ ਕਿੰਨੇ ਦੁੱਧ ਦੀ ਤੁਸੀਂ ਉਮੀਦ ਕਰ ਸਕਦੇ ਆ ਜੀ?
ਵੀਰ ਜੀ, ਦੂਜੇ ਸੂਏ ਇਹਦੇ ਥੱਲਿਓਂ 30-32 ਕਿੱਲੋ ਦੁੱਧ ਚੋਇਆ ਜੀ, ਤੇ ਐਰਕੀ ਵੀ ਕੋਈ ਲੀਟਰ 2 ਲੀਟਰ ਵਧੂਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਮੰਨ ਲਓ 5-6 ਦਿਨਾਂ ਦੀ ਸੂਈ ਥੱਲੇ 25 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ, ਤਿਆਰ ਹੈ।
ਤੇ ਕੋਈ ਵੀਰ ਲਾਈਵ ਵੀ ਚਵਾਈ ਕਰਾ ਸਕਦਾ ਵਾ, ਕੋਈ ਘਰੇ ਆ ਕੇ ਕੋਈ ਇੱਕ ਦਿਨ ਦੋ ਦਿਨ ਚੋ ਕੇ ਤਸੱਲੀ ਕਰਕੇ ਲਿਜਾਵੇ ਤਾਂ ਲਿਜਾ ਸਕਦਾ ਵੀਰ?
ਹਾਂਜੀ ਹਾਂਜੀ ਵੀਰ ਜੀ, ਭਾਵੇਂ 3 ਦਿਨ ਚੋਲੇ ਕੋਈ, ਇਹ ਕੰਡੇ ਵਾਲਾ ਦੁੱਧ ਹੋਊਗਾ, ਜੋ ਤੁਹਾਨੂੰ ਦੱਸਿਆ ਉਸ ਤੋਂ ਬਿਲਕੁਲ ਹੀ ਨਹੀਂ ਗਲਤ ਹੋਊਗਾ, ਸਹੀ ਬਿਲਕੁਲ ਹੋਊਗਾ। 25-26 ਕਿੱਲੋ ਦੁੱਧ ਇਸ ਵਕਤ ਰੈਡੀ ਆ, 30-32 ਕਿੱਲੋ ਤੇ ਚੱਲੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰੇ ਨੂੰ ਤੋਰ ਕੇ ਇੱਕ ਵਾਰੀ ਨਾ ਇਹਦੀ ਆਪਾਂ ਤੋਰ ਚੈੱਕ ਕਰਾ ਦਈਏ ਤੇ ਇਹ ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ।
ਠੀਕ ਹੈ।
ਇੱਕ ਵਾਰ ਤੋਰ ਦਿਓ, ਬਾਹਰ ਤੱਕ ਗੇੜਾ ਕਢਾ ਦਿਓ, ਕਿਉਂਕਿ ਦੋਸਤ ਕਈ ਵੀਰ ਦੂਰੋਂ ਆਉਂਦੇ, ਚਾਲ ਚੈੱਕ ਹੋ ਜੂਗੀ, ਅਡਰ ਦੀ ਕੁਆਲਿਟੀ ਚੈੱਕ ਹੋ ਜੂਗੀ।
ਰਾਜੂ ਠੀਕ ਹੈ ਜੀ।
ਆਹ ਤੁਸੀਂ ਦੇਖ ਸਕਦੇ ਆ ਦੋਸਤੋ, ਪੂਰੇ ਹੈਵੀ ਵੱਡੇ ਲੋਡ ਦੀ ਜਿਹੜੀ ਇਹ ਗਾਂ ਆ, ਅਡਰ ਕੁਆਲਿਟੀ ਵੀ ਦੇਖਣ ਯੋਗ ਆ ਤੇ ਥਣ ਵੀ ਬਹੁਤ ਸਾਫ ਸੁਥਰਾ ਆ। ਤੇ ਮਿਲਕਿੰਗ ਵੀਰ ਇਹਦੀ ਫਿਰ ਹੱਥ ਨਾਲ ਕਿ ਮਸ਼ੀਨ ਨਾਲ?
ਹੱਥ ਨਾਲ ਹੁੰਦੀ ਜੀ, ਹੱਥ ਨਾਲ।
ਹੱਥ ਨਾਲ ਕਰਦੇ ਆ।
ਹਾਂਜੀ।
ਠੀਕ ਆ ਜੀ। ਤੇ ਇਹ ਤੁਸੀਂ ਦੇਖ ਸਕਦੇ ਆ ਵਹਿੜ ਸਾਫ ਸੁਥਰੇ ਜੇ ਅੰਗ ਦੀ ਆ ਕਰਮ ਵਾਲੀ। ਤੇ ਕਿੰਨਵਾਂ ਸੂਆ ਸੂਈ ਸੀ ਵੀਰੇ ਵਹਿੜ?
ਇਹ ਵੀਰ ਜੀ ਤੀਜਾ ਸੂਆ ਸੂਈ ਆ ਜੀ।
ਤੀਜਾ ਸੂਆ।
ਹਾਂਜੀ।
ਠੀਕ ਆ, ਤੇ ਪਿਛਲੇ ਦੂਜੇ ਸੂਏ ਨੇ 30 ਲੀਟਰ ਦੁੱਧ ਯਾਨੀ ਕਿ ਦਿੱਤਾ।
ਹਾਂਜੀ ਹਾਂਜੀ।
ਠੀਕ ਆ, ਤੇ ਇਸ ਟਾਈਮ ਜਿਹੜਾ ਪ੍ਰੈਜ਼ੈਂਟ ਦੁੱਧ ਇਹਦੇ ਥੱਲੇ ਹੈਗਾ ਵਾ 25 ਕਿੱਲੋ ਆ।
ਹਾਂਜੀ।
ਠੀਕ ਆ ਜੀ। ਤੇ ਦੋਸਤੋ, ਤੁਸੀਂ ਦੇਖ ਸਕਦੇ ਆ ਵਹਿੜ ਬਿਲਕੁਲ ਸਾਫ ਸੁਥਰੇ ਮੰਨ ਲਓ ਸਰੀਰਕ ਢਾਂਚੇ ਦੀ ਆ ਤੇ ਅਡਰ ਕੁਆਲਿਟੀ ਜੇ ਦੇਖੀ ਜਾਵੇ ਤਾਂ ਬਹੁਤ ਹੀ ਸਾਫ ਸੁਥਰੀ ਆ। ਵੀਰ, ਜਿਹੜੀ ਚਵਾਈ ਦਾ ਟਾਈਮ ਆ, ਚਵਾਈ ਕਿੰਨੇ ਤੋਂ ਕਿੰਨੇ ਵਜੇ ਤੱਕ ਕਰਦੇ ਆ ਆਪਾਂ?
ਵੀਰ ਜੀ, ਸਵੇਰੇ 7 ਕੁ ਵਜੇ ਤੇ ਰਾਤ ਨੂੰ 6 ਕੁ ਵਜੇ।
ਠੀਕ ਆ ਜੀ।
ਹਾਂਜੀ।
ਠੀਕ ਆ, ਤੇ ਜੇ ਕੋਈ ਦੂਰੋਂ ਦਰੇਡਿਓਂ ਕੋਈ ਵੀਰ ਆਨਲਾਈਨ, ਕਈ ਵਾਰੀ ਇਹ ਕਿਉਂਕਿ ਆਪਾਂ YouTube Facebook ਤੇ ਪਾਉਣੀ ਆ, ਆਨਲਾਈਨ ਹੀ ਕਿਸੇ ਨੇ ਖਰੀਦਣੀ ਆ, ਜੇ ਕੋਈ ਤੁਹਾਡੇ ਵਿਸ਼ਵਾਸ ਤੇ ਦੋ ਟਾਈਮ ਚਵਾਈ ਕਰਕੇ ਖਰੀਦਣਾ ਚਾਹਵੇ ਤਾਂ ਮੰਨ ਲਓ ਖਰੀਦ ਸਕਦਾ ਆ?
ਹਾਂਜੀ ਹਾਂਜੀ ਵੀਰ ਜੀ, ਜ਼ਰੂਰ ਜੀ।
ਠੀਕ ਆ ਜੀ।
ਹਾਂਜੀ।
ਠੀਕ ਆ, ਤੇ ਹੁਣ ਵੀਰ ਆਪਾਂ ਇਹਦੀ ਮੁੱਲ ਦੀ ਆਪਾਂ ਗੱਲਬਾਤ ਕਰਨੀ ਆ, ਆਪਾਂ ਸਾਰੀ ਡਿਟੇਲ ਇਹਦੇ ਬਾਰੇ ਦੱਸਤੀ ਆ, ਤੇ ਮੁੱਲ ਇਹਦਾ ਫਿਰ ਕਿਵੇਂ ਕੀ ਕਰਦੇ ਹੋ?
ਵੀਰ ਜੀ, ਫੋਨ ਤੇ ਕਰਾਂਗੇ ਜੀ ਮੁੱਲ।
ਅੱਛਾ, ਮੁੱਲ ਫੋਨ ਤੇ ਕਰੋਗੇ ਜੀ?
ਹਾਂਜੀ।
ਤੇ ਮੁੱਲ ਉਦਾਂ ਹੋਊਗਾ ਜਾਇਜ਼ ਵੀਰ?
ਹਾਂਜੀ, ਜਾਇਜ਼ ਹੋਊਗਾ ਜੀ।
ਠੀਕ ਆ। ਸੋ ਦੋਸਤੋ, ਵੱਡੀ ਵਹਿੜ ਆ, ਦੇਖ ਸਕਦੇ ਸਾਹਮਣੇ ਤੁਸੀਂ, ਤੇ ਫੋਨ ਤੇ ਮੁੱਲ ਹੋਊਗਾ। ਜਿਹੜੇ ਕਿਸੇ ਨੂੰ ਵਹਿੜ ਪਸੰਦ ਆਊ, ਮੁੱਲ ਪਸੰਦ ਆਊ, ਦੋਨੇ ਚੀਜ਼ਾਂ ਪਸੰਦ ਆਉਣਗੀਆਂ, ਉਹੀ ਇਹਨੂੰ ਖਰੀਦਣ ਦਾ ਇੱਛੁਕ ਹੋਊਗਾ। ਬਾਕੀ ਵੀਰੇ ਦੇ ਜਿਹੜੇ ਮੋਬਾਈਲ ਨੰਬਰ ਹੈਗੇ ਆ, ਉਹ ਸਕਰੀਨ ਦੇ ਉੱਪਰ ਆਪਣੇ ਚੱਲਣਗੇ। ਤੇ ਬਿਲਕੁਲ ਵੱਡੇ ਪੱਲੇ ਦੀ ਵਹਿੜ ਆ, ਤੁਸੀਂ ਇੱਥੇ ਆ ਕੇ ਵੇਖੋਗੇ ਦੀ ਐਕਸਟਰਾ ਆਰਡੀਨਰੀ ਆ। ਤੁਸੀਂ ਦੇਖ ਸਕਦੇ ਆ ਕਰਮ ਵਾਲੀ ਜਿਹੜੀ ਵਹਿੜ ਪੂਰੇ ਵੱਡੇ ਕੱਦ ਕਾਠੇ ਚ ਆਉਂਦੀ ਆ, ਕੋਈ ਇਹ ਨਹੀਂ ਵੀ ਛੋਟੀ ਕਹਿ ਲਓਗੇ। ਆ ਦੇਖੋ, ਤੇ ਆ ਵੇਨਸ ਜਿਹੜੀਆਂ ਅਡਰ ਉੱਪਰ, ਬਹੁਤ ਹੀ ਭਰਵੇਂ ਅਡਰ ਦੀ ਇਹ ਵਹਿੜ ਹੈਗੀ ਆ। ਤੁਸੀਂ ਦੇਖ ਸਕਦੇ ਆ ਬਿਲਕੁਲ ਫਾੜੀ ਵਾਲਾ ਲੇਵਾ ਲੱਗਾ ਹੋਇਆ, ਦੇਖੋ ਕਰਮ ਵਾਲੀ ਨੂੰ। ਤੇ ਵੱਡੇ ਕੱਦ ਕਾਠ 'ਚ ਜਦੋਂ ਆ ਗਈ ਤਾਂ ਐਤਕੀ ਫਿਰ ਦੁੱਧ 30 32 ਲੀਟਰ ਬੜੇ ਆਰਾਮ ਨਾਲ ਕਰ ਜੂ ਵੀਰ?
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ, ਇੰਨਾ 32 ਲੀਟਰ ਦੁੱਧ ਕਰੂਗੀ।
ਠੀਕ ਆ। ਤੇ ਦੋਸਤੋ, ਇੱਕ ਵੀਡੀਓ ਅਸੀਂ ਅਲੱਗ ਤੋਂ ਬਣਾ ਲੈਣੀ ਆ। ਅੱਜ ਇਹਦੇ ਥੱਲੇ ਜਿੰਨਾ ਦੁੱਧ ਵਾਧ ਹੋਇਆ, ਉਹ ਆਪਾਂ ਕੰਡੇ ਤੇ ਚਾੜ੍ਹ ਕੇ ਪੂਰੀ ਤਸੱਲੀ ਕਰਕੇ ਜਾਵਾਂਗੇ। ਤੇ ਵੀਰ ਜਰਮਲ, ਆਪਣਾ ਨਾ ਇੱਕ ਵਾਰ ਐਡਰੈਸ ਤੇ ਮੋਬਾਈਲ ਨੰਬਰ ਬੋਲ ਦੇ।
ਵੀਰ ਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ।
ਠੀਕ ਹੈ ਜੀ।
ਤੇ ਨਾਮ ਜਰਮਲਜੀਤ ਸਿੰਘ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਸਕਰੀਨ ਤੇ ਲਾ ਦਾਂਗੇ।
ਹਾਂਜੀ।
ਬਾਕੀ ਘਣੀਪੁਰੀਆਂ ਦੀ ਬੈਕ ਕੋਈ ਵੀ ਪੁੱਛ ਕੇ ਆ ਸਕਦਾ ਸੁਰ ਸਿੰਘ ਤੋਂ ਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸੀ ਅੱਜ ਬਾਈ ਦੇ ਫਾਰਮ ਤੇ ਵਿਜ਼ਿਟ ਕੀਤੀ ਸੀ ਤੇ ਘਰੇਲੂ ਪਰਿਵਾਰ ਦੇ ਵਿੱਚੋਂ ਤੁਹਾਨੂੰ ਵਹਿੜ ਦਿਖਾ ਦਿੱਤੀ ਆ। ਤੇ ਆਹ ਇਹਦੇ ਮਗਰ ਬੱਚਾ ਆ, ਤੇ ਇਹਦੇ ਕੋਈ ਸੀਮਨ ਦਾ ਪਤਾ ਵੀਰੇ ਬੱਚੇ ਦਾ?
ਨਹੀਂ ਜੀ ਵੀਰ ਜੀ।
ਅੱਛਾ, ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਸਾਹਮਣੇ ਫਾਰਮ ਤੇ ਹੋਰ ਵੀ ਬਹੁਤ ਚੰਗੇ ਚੰਗੇ ਨਗ ਆ ਤੇ ਵੀਰ ਦਾ ਜਿਹੜਾ ਘਰੇਲੂ ਪਸ਼ੂ ਧਨ ਸੀਗਾ ਦਿਖਾਤਾ ਆ। ਜੇ ਕੋਈ ਖਰੀਦਣ ਦਾ ਇੱਛੁਕ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।